AH ਅਲਾਈਅੰਸ ਰੋਲਿੰਗ ਮਿਲ ਵਾਲਿਆਂ ਦੀ ਇਹਨਾਂ ਦੇ ਜਿਹੜਾ ਇੱਕ ਆਫਿਸ ਦੇ ਵਿੱਚੋਂ ਵਾਰਦਾਤ ਹੋਈ ਸੀ, ਇਹ ਡਕੈਤੀ ਹੋਈ ਸੀ। ਉਹਦੇ ਸਬੰਧ ਦੇ ਵਿੱਚ ਸਾਡੀ ਪੁਲਿਸ ਨੂੰ ਬੜੀ ਸਫਲਤਾ ਮਿਲੀ। ਉਹ ਵੈਸੇ ਤਾਂ 2 ਦਿਨ ਬਾਅਦ ਹਰਮਨਜੋਤ ਕੌਰ ਲੜਕੀ ਫੜੀ ਸੀ, ਜਿਹੜੇ ਵਾਰਦਾਤ ਕੀਤੀ ਸੀ ਉਹਦੀ ਇਹ ਮਤਲਬ ਉਹਦੀ ਪ੍ਰੇਮਿਕਾ ਸੀ। ਉਹਦੇ ਤੋਂ 1,60,000 ਉਦੋਂ ਰਿਕਵਰ ਹੋ ਗਿਆ ਸੀ। ਫਿਰ ਉੱਥੋਂ ਲੀਡ ਮਿਲਦੀ ਰਹੀ ਅੱਗੇ ਸਾਡੀ ਮਲਟੀਪਲ ਪਾਰਟੀਆਂ ਬਣਾਈਆਂ ਗਈਆਂ, ਪਾਰਟੀਆਂ ਅੱਗੇ ਦਿੱਲੀ ਗਈਆਂ, ਦਿੱਲੀ ਤੋਂ ਕਾਫੀ ਜਗ੍ਹਾ ਹਰਿਆਣੇ ਦੇ ਵਿੱਚ ਵੀ ਅੱਗੇ ਲੀਡ, ਜਿੱਥੇ ਉੱਥੇ ਲੀਡ ਮਿਲਦੀ ਗਈ। ਤੋਂ ਉੱਥੇ ਫਿਰ ਅਲਟੀਮੇਟਲੀ ਸਾਨੂੰ ਇਹ ਜਿਹੜਾ ਰਾਘਵ ਸੀਗਾ, ਜਿਹੜਾ ਮੇਨ ਲੜਕਾ ਸੀਗਾ, ਜਿਹੜਾ ਮੇਨ ਦੋਸ਼ੀ ਸੀਗਾ, ਉਹ ਅਸੀਂ ਫੜ ਲਿਆ ਕੱਲ੍ਹ, ਸਾਨੂੰ ਕਾਮਯਾਬੀ ਮਿਲੀ। ਉਹਦੇ 'ਚ ਹੁਣ ਸਾਡੇ ਟੋਟਲ ਉਹਦੇ ਕੋਲੋਂ 23 ਲੱਖ ਉਹਦੇ ਤੋਂ ਰਿਕਵਰ ਹੋ ਗਿਆ। ਇਹਦੀ ਪ੍ਰੇਮਿਕਾ ਦਾ ਮਾਮਾ ਸੀਗਾ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਹਦੇ ਤੋਂ ਵੀ ਰਿਕਵਰੀ ਹੋ ਗਈ ਤੇ ਟੋਟਲ ਹੁਣ 28 ਲੱਖ ਸਾਡਾ ਰਿਕਵਰ ਹੋ ਚੁੱਕਿਆ।
ਕਿੰਨਾ ਚਿਰ ਪਹਿਲਾਂ ਇਹਨੇ ਛੱਡਿਆ ਕੰਮ?
ਇਹਦੇ 3 ਕੁ 4 ਮਹੀਨੇ ਇਹਦੇ ਕੋਈ ਕੰਮ ਕੀਤਾ। ਵੈਸੇ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੂੰ ਮਾਲਕਾਂ ਨੂੰ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਪਹਿਲਾਂ। ਇਹ 29 ਅਗਸਤ ਦੀ ਵਾਰਦਾਤ ਸੀ ਜਿਹਦੇ ਵਿੱਚ ਡਕੈਤੀ ਸੀ, 47,50,000 ਰੁਪਇਆ। ਇਹ AH ਅਲਾਈਅੰਸ ਰੋਲਿੰਗ ਮਿਲ ਵਾਲਿਆਂ ਦੀ ਇਹਨਾਂ ਦੇ ਜਿਹੜਾ ਇੱਕ ਆਫਿਸ ਦੇ ਵਿੱਚੋਂ ਵਾਰਦਾਤ ਹੋਈ ਸੀ, ਇਹ ਡਕੈਤੀ ਹੋਈ ਸੀ। ਉਹਦੇ ਸਬੰਧ ਦੇ ਵਿੱਚ ਸਾਡੀ ਪੁਲਿਸ ਨੂੰ ਬੜੀ ਸਫਲਤਾ ਮਿਲੀ। ਉਹ ਵੈਸੇ ਤਾਂ 2 ਦਿਨ ਬਾਅਦ ਹਰਮਨਜੋਤ ਕੌਰ ਲੜਕੀ ਫੜੀ ਸੀ, ਜਿਹੜੇ ਵਾਰਦਾਤ ਕੀਤੀ ਸੀ ਉਹਦੀ ਇਹ ਮਤਲਬ ਉਹਦੀ ਪ੍ਰੇਮਿਕਾ ਸੀ। ਉਹਦੇ ਤੋਂ 1,60,000 ਉਦੋਂ ਰਿਕਵਰ ਹੋ ਗਿਆ ਸੀ। ਫਿਰ ਉੱਥੋਂ ਲੀਡ ਮਿਲਦੀ ਰਹੀ ਅੱਗੇ, ਫਿਰ ਸਾਡੀ ਮਲਟੀਪਲ ਪਾਰਟੀਆਂ ਬਣਾਈਆਂ ਗਈਆਂ, ਪਾਰਟੀਆਂ ਅੱਗੇ ਦਿੱਲੀ ਗਈਆਂ, ਦਿੱਲੀ ਤੋਂ ਹੋਰ ਕਾਫੀ ਜਗ੍ਹਾ ਹਰਿਆਣੇ ਦੇ ਵਿੱਚ ਵੀ ਅੱਗੇ ਲੀਡ, ਜਿੱਥੇ ਉੱਥੇ ਲੀਡ ਮਿਲਦੀ ਗਈ। ਸੋ ਉੱਥੇ ਫਿਰ ਅਲਟੀਮੇਟਲੀ ਸਾਨੂੰ ਇਹ ਜਿਹੜਾ ਰਾਘਵ ਸੀਗਾ, ਜਿਹੜਾ ਮੇਨ ਲੜਕਾ ਸੀਗਾ, ਜਿਹੜਾ ਮੇਨ ਦੋਸ਼ੀ ਸੀਗਾ, ਉਹ ਅਸੀਂ ਫੜ ਲਿਆ ਕੱਲ੍ਹ, ਸਾਨੂੰ ਕਾਮਯਾਬੀ ਮਿਲੀ। ਉਹਦੇ 'ਚ ਹੁਣ ਸਾਡੇ ਟੋਟਲ ਉਹਦੇ ਕੋਲੋਂ 23 ਲੱਖ ਉਹਦੇ ਤੋਂ ਰਿਕਵਰ ਹੋ ਗਿਆ। ਫਿਰ ਇਹਦਾ ਜਿਹੜਾ ਇਹਦੀ ਪ੍ਰੇਮਿਕਾ ਦਾ ਮਾਮਾ ਸੀਗਾ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਦਾ ਨਾਮ ਹੈਗਾ ਕਰਮਜੀਤ, ਉਹਦੇ ਤੋਂ ਵੀ ਰਿਕਵਰੀ ਹੋ ਗਈ ਤੇ ਟੋਟਲ ਹੁਣ 28 ਲੱਖ ਸਾਡਾ ਰਿਕਵਰ ਹੋ ਚੁੱਕਿਆ।
ਤੇ ਇਹਦੇ ਖਰਚਿਆ ਕਿੰਨਾ ਸੀ ਵਿੱਚੋਂ?
ਉਹ ਹਜੇ ਚੱਲ ਰਿਹਾ ਕਿਉਂਕਿ ਇਹ ਨਾ ਕਾਫੀ ਚਿੱਟੇ ਦਾ ਆਦੀ ਹੈਗਾ, ਇਹ ਤਿੰਨ ਹੋਰ ਪਰਚੇ ਵੀ ਹੈਗੇ ਸੀ।
ਕਿੰਨਾ ਚਿਰ ਪਹਿਲਾਂ ਇਹਨੇ ਛੱਡਿਆ ਕੰਮ ਇਸ ਫਰਮ ਤੋਂ?
ਇਹਦੇ 3 ਕੁ 4 ਮਹੀਨੇ ਇਹਦੇ ਕੋਈ ਕੰਮ ਕੀਤਾ। ਵੈਸੇ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੂੰ ਮਾਲਕਾਂ ਨੂੰ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਪਹਿਲਾਂ, ਰੱਖਣ ਤੋਂ ਪਹਿਲਾਂ। ਚਲੋ ਇਹਦੇ ਹਾਲਾਤ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਬਾਅਦ ਚ ਕੱਢਤਾ, ਪਰ ਇਹਨਾਂ ਨੇ ਇਹ ਚੈੱਕ ਵੀ ਨਹੀਂ ਕੀਤਾ ਕਿ ਇਹਦੇ 'ਤੇ ਪਹਿਲਾਂ ਹੀ ਤਿੰਨ ਪਰਚੇ ਸੀਗੇ NDPS ਦੇ।
ਇਹ ਜਿਹੜੀ ਸਰ ਐਡੀ ਵੱਡੀ ਇਹਨੇ ਐਡਾ ਵੱਡਾ ਸਟੈਪ ਚੱਕਿਆ, ਇਸ ਤੇ ਪਹਿਲਾਂ ਕੋਈ ਪਰਚਾ ਹੈਗਾ ਇਸ ਮੁਲਾਜ਼ਮ ਨੇ?
ਉਹੀ ਪਰਚੇ ਹੈਗੇ, ਤਿੰਨ ਪਰਚੇ ਹੈਗੇ।
ਤਿੰਨ ਨੇ?
ਹਾਂਜੀ, ਤਿੰਨ ਚਾਰ ਹੈ, ਇੱਕ IPS ਉਹਦਾ।
ਇਹਦੇ ਜਿਹੜਾ ਮਾਮੇ ਤੋਂ ਦਿੱਤਾ, ਜਿਹੜੀ ਇਹਦੀ ਫਰੈਂਡ ਦਾ ਮਾਮਾ ਸੀ, ਉਹਦੇ 'ਚ ਵੀ ਕੋਈ ਪਰਚਾ ਹੈਗਾ?
ਨਹੀਂ, ਉਹਦੇ ਤੇ ਕੋਈ ਪਰਚਾ ਨਹੀਂ ਹੈਗਾ, ਪਰ ਬਾਕੀ ਹਜੇ ਤਫਤੀਸ਼ ਚੱਲ ਰਹੀ ਹੈ।
ਕੋਈ ਸਲਾਹ ਦੇਣ ਵਾਲਾ ਇਹਨੂੰ ਕੌਣ ਸੀਗਾ?
ਉਹ ਵੀ ਇਹਦੇ ਤੋਂ ਵੀ ਹੋਰ ਰਿਕਵਰੀ ਦੇ ਸਾਨੂੰ ਚਾਂਸ ਹੈਗੇ ਆ ਇਹਦੇ ਤੇ।
ਮੇਨ ਮਾਸਟਰਮਾਈਂਡ ਇਹੀ ਹੈ।
ਮਾਸਟਰਮਾਈਂਡ ਰਾਘਵ ਹੀ ਹੈ।
ਸਰ, ਇਹ ਰਹਿਣ ਵਾਲਾ ਕਿੱਥੇ?
ਕੋਈ ਹਥਿਆਰ ਵੀ ਬਰਾਮਦ ਹੋਏ ਜੀ?
ਇਹਦੇ ਕੋਲੋਂ ਇੱਕ ਚਾਕੂ, ਇੱਕ ਐਕਟਿਵਾ ਤੇ ਆਹ ਬਾਕੀ ਦੇ ਜਿਹੜੇ ਹੈਗੇ
ਤਰਨ ਤਾਰਨ ਦਾ,
ਸਰ, ਇਹ ਰਹਿਣ ਵਾਲਾ ਕਿੱਥੇ ਦਾ?
28 ਲੱਖ।
ਤਰਨ ਤਾਰਨ ਦਾ ਜੀ, ਭਿੱਖੀਵਿੰਡ ਦਾ।
ਤਰਨ ਤਾਰਨ। ਦੂਜਾ ਸਾਡਾ ਇੱਥੇ ਜਿਹੜਾ ਹੈਗਾ ਇੱਕ ਜਿਹੜੇ ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ, ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲਿਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀ ਸ਼ਾਮ ਨੂੰ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ SHO ਸਾਹਿਬ ਨੇ ਉਹਨੂੰ ਫੜ ਲਿਆ ਤੇ ਉਹ 'ਚੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ।
ਰਿਸਪੌਂਸ ਕੀਤਾ ਮੌਕੇ 'ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਹੈ।
ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਸਰ, ਆਟੋ ਇਹਨਾਂ ਦਾ ਆਪਣਾ ਸੀ ਜਿੱਥੇ ਇਹਨਾਂ ਨੇ ਵਾਰਦਾਤ ਨੂੰ?
ਹਾਂਜੀ, ਆਟੋ ਆਪਦਾ ਸੀ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ ਰਹੇ।
ਸਰ, ਇਹ ਕੋਈ
ਪਹਿਲਾਂ ਵੀ ਕੋਈ ਵਾਰਦਾਤਾਂ ਸਰ ਇਹਨਾਂ ਦੇ ਕੀਤੀ?
ਉਹ ਹੁਣੇ ਹੀ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਕਿਹੜੀਆਂ ਵਾਰਦਾਤਾਂ ਆਉਣੀਆਂ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ?
ਇਹ ਦੋ ਜਾਣੇ ਸੀ।
ਦੋ ਇਹ ਲੇਡੀ ਨੂੰ ਇਹਨਾਂ ਨੇ ਬਿਠਾਇਆ ਕਿੱਥੇ ਸੀ?
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ ਰਿਕਵਰੀ ਕਰਕੇ।
ਇਹ ਉਹੀ ਲੇਡੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ, ਉਹਦੇ ਕੋਲ ਪੈਸੇ ਖੋਹਦੇ ਸੀ?
ਨਹੀਂ ਨਹੀਂ, ਉਹ ਨਹੀਂ ਹੈਗਾ।
ਨਹੀਂ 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 ਨਹੀਂ, ਉਹ
ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਨਹੀਂ ਨਹੀਂ, ਉਹ ਨਹੀਂ।
ਨਹੀਂ ਸੰਬੰਧ ਪ੍ਰਵਾਸੀ
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ?
ਸਰ, ਟੋਟਲ ਵੈਸੇ ਤਿੰਨ ਬੰਦੇ ਸੀ।
ਨਹੀਂ, ਇਹਨਾਂ ਤੇ ਕੋਈ ਵਾਰਦਾਤ ਸਾਨੂੰ ਸਾਹਮਣੇ ਨਹੀਂ।
ਸਰ, ਟੋਟਲ ਬੰਦੇ ਉੱਥੇ ਤਿੰਨ ਸੀਗੇ ਜੀ? ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸੀ।
ਇੱਕ ਵਾਰ
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ।
ਜੀ ਜੀ।
ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ ਇਹਦੇ NDPS ਦੇ ਨਹੀਂ ਹੈ।
ਇਹ ਲੁਧਿਆਣੇ ਦੇ ਰਹਿਣ ਵਾਲੇ ਬੇਸਿਕਲੀ ਜਾਂ ਕਿਤੇ ਹੋਰ ਜਿੱਧਰ ਆਏ ਪ੍ਰਵਾਸੀ?
ਜਿਹੜਾ ਰਾਘਵ ਹੈ ਇਹ ਤਾਂ ਤਰਨ ਤਾਰਨ ਦਾ ਸੀਗਾ ਜਿਹੜਾ ਪਹਿਲੀ ਵਾਰਦਾਤ
ਉਹ ਤਾਂ ਪਹਿਲੇ ਵਾਲੇ ਹੋ ਗਿਆ ਸਰ,
ਇਹ ਆਟੋ ਵਾਲੇ
ਇਹ ਵਾਲਾ ਇਹਨਾਂ ਦਾ ਹਜੇ ਚੈੱਕ SHO ਸਾਹਿਬ
ਆਟੋ ਵਾਲੇ ਸਰ। ਸੁਭਾਸ਼ ਨਗਰ ਦੇ।
ਚਲੋ।
ਸੁਭਾਸ਼ ਨਗਰ ਦੇ।
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ।
ਹਾਂਜੀ, ਲੁਧਿਆਣੇ ਢੰਡਾਰੀ ਕੋਲ।
ਪ੍ਰਵਾਸੀ ਇੱਥੇ ਲੁਧਿਆਣੇ? ਸਰ, ਪਤਾ ਲੱਗਿਆ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਜਲੰਧਰ ਬਾਈ, ਜਲੰਧਰ ਬਾਈ, ਜਲੰਧਰ ਬਾਈ।
ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿੱਥੇ ਜਲੰਧਰ ਬਾਈਪਾਸ ਤੋਂ ਹੀ ਪਿਕ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ, 1.5 ਕਿਲੋਮੀਟਰ ਸੀ ਇਹਨਾਂ ਨੇ।
ਠੀਕ ਹੈ ਸਰ, ਪਹਿਲੇ ਲੇਡੀ ਸੀਗੀ ਆਟੋ ਦੇ ਵਿੱਚ? ਮਤਲਬ ਤਿੰਨ ਬੰਦੇ ਉਹ ਤੇ ਇੱਕ ਲੇਡੀ ਬਸ?
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ ਫੈਮਿਲੀ ਸੀ।
ਹੈ, ਫੈਮਿਲੀ, ਫੈਮਿਲੀ, ਬੱਚੇ ਸੀ।
ਫੈਮਿਲੀ ਸੀਗੀ। ਤੇ ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ ਸੀ?
ਮੋਬਾਈਲ ਖੋਇਆ ਸੀ, ਮੋਬਾਈਲ ਖੋਇਆ ਸੀ ਮੋਬਾਈਲ, ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾਮਦ ਹੋਏ, ਉਹ ਸਾਰੀ ਤਫਤੀਸ਼ ਤੁਹਾਨੂੰ ਦੱਸ
ਮੋਬਾਈਲ।
ਲੇਡੀਜ਼ ਦੇ
ਸਰ, ਇੱਕ ਵਿਆਹ ਦੇ ਵਿੱਚ ਹੋਈ ਆ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਆ।
ਪੱਕਾ ਰੋਡ ਦਾ ਸਰ ਮਾਮਲਾ।
ਨਹੀਂ, ਉਹਦਾ ਆਪਾਂ ਕਰ ਲਾਂਗੇ ਕੋਈ ਨਹੀਂ, ਟ੍ਰੇਸ
ਇਹਦੇ ਵਿੱਚ।
ਥੋੜਾ ਦੱਸ ਦਿਓ
ਕਰਾਂਗੇ।
ਥੋੜਾ ਦੱਸ ਦਿਓ ਵੀਡੀਓ ਆਈ ਹੈ ਸਾਹਮਣੇ, ਕੀ ਮਾਮਲਾ ਸਰ, ਥੋੜਾ ਦੱਸ ਦਿਓ।
ਸਰ, ਬਰੀਫ ਕਰ ਦਿਓ
ਮੈਂ ਕਰ।
ਪਲੀਜ਼, ਦੱਸ ਦਿਓ।
ਸਰ, ਉਹ ਕਹਿੰਦੇ ਗੈਂਗ ਹੈ ਜੀ ਇੱਕ ਜਿਹੜਾ ਚੋਰੀਆਂ ਕਰ ਰਿਹਾ, ਪਹਿਲਾਂ ਵੀ।
ਵਿਆਹਾਂ ਦੇ ਵਿੱਚ।